ਸਵਾਗਤ ਹੈ ਜੀ ਸਾਰਿਆਂ ਦਾ।
ਅੱਜ ਅਸੀਂ IGI Aviation Services ਦੀ ਇੱਕ ਨਵੀਂ ਭਰਤੀ ਬਾਰੇ ਗੱਲ ਕਰ ਰਹੇ ਹਾਂ। ਸਾਡੇ ਕੋਲ ਉਹਨਾਂ ਦਾ ਨਾ ਆਫੀਸ਼ੀਅਲ ਇਸ਼ਤਿਹਾਰ ਹੈਗਾ।
ਹਾਂਜੀ, ਬਿਲਕੁਲ। ਤੇ ਅੱਜ ਆਪਾਂ ਇਸੇ ਨੂੰ ਦੇਖਾਂਗੇ, ਮਤਲਬ ਕੀ ਕੀ ਅਸਾਮੀਆਂ ਨੇ, ਕੀ ਯੋਗਤਾ ਚਾਹੀਦੀ ਹੈ, ਕੰਮ ਕੀ ਹੋਊਗਾ, ਚੋਣ ਕਿਵੇਂ ਹੋਣੀ ਹੈ।
ਹਾਂ, ਖਾਸ ਕਰਕੇ Ground Staff ਤੇ Loader ਵਾਲੀਆਂ ਪੋਸਟਾਂ ਹੈ ਨਾ?
ਬਿਲਕੁਲ, ਉਹਨਾਂ ਤੇ ਹੀ ਫੋਕਸ ਰਹੇਗਾ। ਨਾਲੇ ਕੁਝ ਸ਼ਰਤਾਂ ਵੀ ਨੇ, ਉਹ ਵੀ ਦੇਖਾਂਗੇ।
ਚਲੋ ਫਿਰ ਸ਼ੁਰੂ ਕਰਦੇ ਹਾਂ। ਕਿੰਨੀਆਂ ਪੋਸਟਾਂ ਨੇ ਤੇ ਕੌਣ ਅਪਲਾਈ ਕਰ ਸਕਦਾ ਹੈ?
ਦੇਖੋ, IGI Aviation ਨੇ ਦੋ ਮੁੱਖ ਰੋਲ ਕੱਢੇ ਹੈ। ਇੱਕ ਤਾਂ ਹੈ Airport Ground Staff, ਇਹਦੀਆਂ ਨੇ 117 ਪੋਸਟਾਂ।
ਓ ਵਾਹ, 1017 ਕਾਫੀ ਨੇ।
ਹਾਂਜੀ, ਕਾਫੀ ਨੇ। ਤੇ ਦੂਜੀ ਹੈ Loader ਦੀ, ਉਸ ਦੀਆਂ 429 ਪੋਸਟਾਂ ਨੇ।
ਠੀਕ। ਤੇ ਪੜ੍ਹਾਈ ਲਿਖਾਈ ਕਿੰਨੀ ਕੁ ਚਾਹੀਦੀ ਹੈ Ground Staff ਲਈ?
ਹਾਂਜੀ, Ground Staff ਲਈ ਉਹਨਾਂ ਨੇ ਕਿਹਾ ਹੈ ਕਿ ਘੱਟੋ ਘੱਟ 12ਵੀਂ ਪਾਸ ਹੋਣਾ ਚਾਹੀਦਾ ਬੰਦਾ।
12ਵੀਂ ਪਾਸ?
ਹਾਂਜੀ।
ਠੀਕ ਹੈ।
ਹਾਂਜੀ, ਤੇ ਉਮਰ 18 ਤੋਂ 30 ਸਾਲ ਦੇ ਵਿੱਚ।
ਅੱਛਾ, 18 ਤੋਂ 30।
ਤੇ ਤਨਖਾਹ ਵੀ ਦੱਸੀ ਹੈ, ਮਤਲਬ ਇੱਕ ਰੇਂਜ ਦਿੱਤੀ ਹੈ 25,000 ਤੋਂ ₹35,000 ਮਹੀਨਾ।
ਠੀਕ ਹੈ। ਤੇ Loader ਲਈ ਕੀ ਹਿਸਾਬ ਹੈ?
Loader ਲਈ ਥੋੜਾ ਵੱਖਰਾ ਹੈ, ਉਹਦੇ ਲਈ 10ਵੀਂ ਪਾਸ ਵੀ ਚੱਲ ਜਾਊਗਾ।
ਅੱਛਾ, ਸਿਰਫ 10ਵੀਂ?
ਹਾਂ, ਤੇ ਉਮਰ ਸੀਮਾ ਵੀ ਜ਼ਿਆਦਾ ਹੈ, 20 ਤੋਂ 40 ਸਾਲ ਤੱਕ।
ਓਕੇ।
ਤਨਖਾਹ ਇੱਥੇ 15,000 ਤੋਂ ₹25,000 ਮਹੀਨੇ ਦੀ ਹੈ।
ਠੀਕ। ਇਹਦੇ ਵਿੱਚ ਕੁਝ ਹੋਰ ਖਾਸ ਗੱਲਾਂ ਵੀ ਨੇ?
ਹਾਂ, ਕੁਝ ਹੈਗੀਆਂ ਨੇ, ਜਿਵੇਂ Ground Staff ਲਈ ਮੁੰਡੇ ਤੇ ਕੁੜੀਆਂ ਦੋਵੇਂ ਅਪਲਾਈ ਕਰ ਸਕਦੇ ਨੇ।
ਤੇ ਫਰੈਸ਼ਰ ਵੀ?
ਮਤਲਬ ਤਜਰਬਾ ਜ਼ਰੂਰੀ ਨਹੀਂ?
ਨਹੀਂ, ਉਹਨਾਂ ਨੇ ਸਾਫ਼ ਲਿਖਿਆ ਹੈ ਕਿ ਕੋਈ ਖਾਸ ਐਵੀਏਸ਼ਨ ਦਾ ਸਰਟੀਫਿਕੇਟ ਜਾਂ ਡਿਪਲੋਮਾ ਨਹੀਂ ਚਾਹੀਦਾ।
ਅੱਛਾ, ਇਹ ਤਾਂ ਬਹੁਤ ਲੋਕਾਂ ਲਈ ਵਧੀਆ ਮੌਕਾ ਹੋ ਸਕਦਾ ਹੈ।
ਬਿਲਕੁਲ। ਪਰ ਜਿਹੜੀ Loader ਵਾਲੀ ਪੋਸਟ ਹੈ, ਉਹ ਸਿਰਫ ਮੁੰਡਿਆਂ ਲਈ ਹੈ।
ਅੱਛਾ, ਸਿਰਫ ਮੁੰਡਿਆਂ ਲਈ? ਕੋਈ ਕਾਰਨ ਦੱਸਿਆ?
ਨਹੀਂ, ਇਸ਼ਤਿਹਾਰ 'ਚ ਕਾਰਨ ਤਾਂ ਨਹੀਂ ਲਿਖਿਆ, ਪਰ ਆਮ ਤੌਰ ਤੇ ਇਹ ਕੰਮ ਥੋੜਾ ਭਾਰਾ ਹੁੰਦਾ ਹੈ, ਸ਼ਾਇਦ ਇਸ ਕਰਕੇ।
ਹੋ ਸਕਦਾ ਹੈ।
ਤੇ ਇੱਕ ਹੋਰ ਗੱਲ, ਉਮਰ ਵਿੱਚ ਕਿਸੇ ਵੀ ਕੈਟਾਗਰੀ ਨੂੰ ਕੋਈ ਛੋਟ ਨਹੀਂ ਹੈ। SC, ST, OBC ਕਿਸੇ ਨੂੰ ਵੀ ਨਹੀਂ।
ਓਕੇ, ਇਹ ਨੋਟ ਕਰਨ ਵਾਲੀ ਗੱਲ ਹੈ। ਚਲੋ ਹੁਣ ਇਹ ਦੱਸੋ ਕਿ ਕੰਮ ਕਰਨਾ ਕੀ ਪਊਗਾ Ground Staff ਵਾਲਿਆਂ ਨੇ। Ground Staff ਦਾ ਕੰਮ ਤਾਂ ਜਿਵੇਂ ਨਾਂ ਤੋਂ ਹੀ ਪਤਾ ਲੱਗਦਾ, ਏਅਰਪੋਰਟ ਤੇ ਯਾਤਰੀਆਂ ਨਾਲ ਜੁੜਿਆ ਹੋਇਆ ਹੈ।
ਜਿਵੇਂ ਚੈੱਕ ਇਨ ਵਗੈਰਾ?
ਹਾਂਜੀ, ਚੈੱਕ ਇਨ 'ਚ ਮਦਦ ਕਰਨੀ, ਟਿਕਟਾਂ ਦਾ ਦੇਖਣਾ, ਰਿਜ਼ਰਵੇਸ਼ਨ ਵਗੈਰਾ, ਬੋਰਡਿੰਗ ਕਰਵਾਉਣੀ, ਮਤਲਬ ਟਰਮੀਨਲ ਦੇ ਕੰਮ।
ਯਾਨੀ ਕਿ ਕਸਟਮਰ ਸਰਵਿਸ ਵਾਲਾ ਕੰਮ ਜ਼ਿਆਦਾ ਹੈ।
ਬਿਲਕੁਲ। ਤੇ Loader ਦਾ ਕੰਮ?
Loader ਦਾ ਕੀ ਹੋਏਗਾ?
Loader ਦਾ ਕੰਮ ਦੇਖੋ, ਜ਼ਿਆਦਾਤਰ ਤਾਂ ਸਰੀਰਕ ਮਿਹਨਤ ਵਾਲਾ ਹੀ ਹੈ, ਜਿਵੇਂ ਜਹਾਜ਼ਾਂ ਤੋਂ ਸਾਮਾਨ।
ਹਾਂ, ਲੋਡਿੰਗ ਅਨਲੋਡਿੰਗ ਵਾਲਾ।
ਬਿਲਕੁਲ, ਸਾਮਾਨ ਜਾਂ ਕਾਰਗੋ ਲੋਡ ਕਰਨਾ, ਉਤਾਰਨਾ, ਜਹਾਜ਼ ਦੀ ਕੈਬਿਨ ਦੀ ਸਫਾਈ 'ਚ ਹੱਥ ਵਟਾਉਣਾ।
ਅੱਛਾ, ਸਫਾਈ ਵੀ?
ਹਾਂਜੀ, ਤੇ ਕਈ ਵਾਰ ਵਰਕਸ਼ਾਪ 'ਚ ਟੈਕਨੀਸ਼ੀਅਨ ਦੀ ਮਦਦ ਕਰਨੀ ਜਾਂ ਫਿਰ ਵੀਲਚੇਅਰ ਸਹਾਇਤਾ ਦੇਣੀ ਪੈ ਸਕਦੀ ਹੈ।
ਓਕੇ। ਤੇ ਸ਼ਿਫਟਾਂ ਦਾ ਕੀ ਸਿਸਟਮ ਹੈ?
ਦੋਵਾਂ ਲਈ ਤਿੰਨ ਸ਼ਿਫਟਾਂ 'ਚ ਕੰਮ ਹੋ ਸਕਦਾ ਹੈ। ਰਾਤ ਦੀ ਸ਼ਿਫਟ ਵੀ ਲੱਗ ਸਕਦੀ ਹੈ। ਤੇ ਹਫ਼ਤੇ ਦੀ ਛੁੱਟੀ ਰੋਟੇਸ਼ਨ ਤੇ ਮਿਲੂਗੀ, ਕੋਈ ਫਿਕਸ ਡੇ ਆਫ ਨਹੀਂ ਹੋਣਾ ਸ਼ਾਇਦ।
ਠੀਕ ਹੈ। ਹੁਣ ਆਨੇ ਆ ਸਭ ਤੋਂ ਜ਼ਰੂਰੀ ਗੱਲ ਤੇ, ਸਿਲੈਕਸ਼ਨ ਕਿਵੇਂ ਹੋਏਗੀ? ਕੋਈ ਟੈਸਟ ਵਗੈਰਾ?
ਹਾਂਜੀ, ਇੱਕ ਲਿਖਤੀ ਪ੍ਰੀਖਿਆ ਹੋਣੀ ਹੈ 100 ਨੰਬਰਾਂ ਦੀ।
100 ਨੰਬਰ?
ਹਾਂ, ਤੇ 100 ਹੀ ਸਵਾਲ ਹੋਣਗੇ, MCQ, ਮਤਲਬ ਚਾਰ ਆਪਸ਼ਨ ਵਾਲੇ।
ਤੇ ਟਾਈਮ ਮਿਲੂਗਾ 90 ਮਿੰਟ।
ਡੇਢ ਘੰਟਾ। Negative Marking ਹੈਗੀ ਆ?
ਨਹੀਂ, ਇਹ ਚੰਗੀ ਗੱਲ ਹੈ ਕਿ ਕੋਈ Negative Marking ਨਹੀਂ ਰੱਖੀ ਉਹਨਾਂ ਨੇ।
ਫਿਰ ਤਾਂ ਵਧੀਆ। ਸਿਲੇਬਸ ਕੀ ਹੈ, ਕੀ ਪੁੱਛਣਗੇ?
Ground Staff ਲਈ ਚਾਰ ਚੀਜ਼ਾਂ ਨੇ। General Awareness, ਮਤਲਬ ਆਮ ਜਾਣਕਾਰੀ।
ਹਾਂਜੀ।
ਫਿਰ Aptitude ਤੇ Reasoning, ਮਤਲਬ ਹਿਸਾਬ ਤੇ ਤਰਕ ਸ਼ਕਤੀ।
ਠੀਕ।
ਤੀਜਾ English ਦਾ ਗਿਆਨ, ਤੇ ਚੌਥਾ ਥੋੜਾ ਬਹੁਤ Aviation ਬਾਰੇ। ਸਾਰੇ 25-25 ਨੰਬਰਾਂ ਦੇ।
ਅੱਛਾ, Aviation ਬਾਰੇ ਵੀ ਪੁੱਛਣਗੇ। ਤੇ Loader ਲਈ ਵੀ ਸੇਮ ਹੀ ਹੈ?
ਨਹੀਂ, ਇੱਥੇ ਫਰਕ ਹੈ। Loader ਵਾਲਿਆਂ ਦੇ ਪੇਪਰ 'ਚ English ਨਹੀਂ ਆਉਣੀ।
ਓ, ਠੀਕ ਹੈ।
ਹਾਂਜੀ, ਤੇ ਪੇਪਰ ਦਾ ਲੈਵਲ ਵੀ ਵੱਖਰਾ ਹੋਊ। Ground Staff ਲਈ 12ਵੀਂ ਤੱਕ ਦਾ ਤੇ Loader ਲਈ 10ਵੀਂ ਤੱਕ ਦਾ।
ਤੇ ਪੇਪਰ ਪੰਜਾਬੀ ਚ ਦੇ ਸਕਦੇ ਆ?
ਨਹੀਂ, ਪੇਪਰ ਹਿੰਦੀ ਤੇ ਅੰਗਰੇਜ਼ੀ ਦੋ ਭਾਸ਼ਾਵਾਂ 'ਚ ਹੋਏਗਾ।
ਠੀਕ ਹੈ, ਹਿੰਦੀ ਜਾਂ ਅੰਗਰੇਜ਼ੀ। ਚਲੋ, ਪੇਪਰ ਪਾਸ ਹੋ ਗਿਆ, ਫਿਰ ਅੱਗੇ?
ਜਿਹੜੇ Ground Staff ਵਾਲੇ ਨੇ, ਜੇ ਉਹ ਪੇਪਰ ਕਲੀਅਰ ਕਰ ਲੈਂਦੇ ਐ ਤਾਂ ਉਹਨਾਂ ਦੀ ਇੰਟਰਵਿਊ ਹੋਏਗੀ।
ਅੱਛਾ, ਇੰਟਰਵਿਊ ਵੀ ਹੈ?
ਹਾਂਜੀ, ਪਰ ਸਿਰਫ Ground Staff ਲਈ। Loader ਲਈ ਕੋਈ ਇੰਟਰਵਿਊ ਨਹੀਂ।
ਠੀਕ।
ਤੇ ਜਿਹੜੀ ਫਾਈਨਲ ਸਿਲੈਕਸ਼ਨ ਹੈ, ਉਹ ਮੈਰਿਟ ਤੇ ਬਣੂਗੀ। ਪੇਪਰ ਦੇ ਨੰਬਰਾਂ ਦਾ ਵੇਟੇਜ 70% ਹੈ।
ਤੇ ਇੰਟਰਵਿਊ ਦਾ?
ਇੰਟਰਵਿਊ ਦਾ 30%, ਪਰ ਸਿਰਫ Ground Staff ਲਈ। ਫਿਰ ਇਸ ਤੋਂ ਬਾਅਦ ਪੁਲਿਸ ਵੈਰੀਫਿਕੇਸ਼ਨ, ਮੈਡੀਕਲ ਟੈਸਟ, ਉਹ ਸਭ ਹੋਏਗਾ।
ਸਮਝ ਗਈ। ਕੋਈ ਹੋਰ ਸ਼ਰਤ ਤਾਂ ਨਹੀਂ ਲਾਈ?
ਹਾਂ, ਇੱਕ ਬਹੁਤ ਜ਼ਰੂਰੀ ਗੱਲ ਹੈ। ਜਿਹੜੇ ਸਿਲੈਕਟ ਹੋ ਜਾਣਗੇ, ਉਹਨਾਂ ਨੂੰ ਨਾ ਇੱਕ ਕੰਪਲਸਰੀ ਟ੍ਰੇਨਿੰਗ ਕਰਨੀ ਪੈਣੀ ਹੈ।
ਟ੍ਰੇਨਿੰਗ?
ਹਾਂਜੀ, ਤੇ ਉਸ ਟ੍ਰੇਨਿੰਗ ਦੀ ਫੀਸ ਵੀ ਲੱਗੇਗੀ। ਇਹ ਉਹਨਾਂ ਨੇ ਸਾਫ਼ ਲਿਖਿਆ ਹੈ।
ਅੱਛਾ, ਫੀਸ ਵੀ ਦੇਣੀ ਪਊ ਟ੍ਰੇਨਿੰਗ ਦੀ। ਇਹ ਥੋੜਾ ਧਿਆਨ 'ਚ ਰੱਖਣ ਵਾਲੀ ਗੱਲ ਹੈ।
ਬਿਲਕੁਲ।
ਅਪਲਾਈ ਕਿਵੇਂ ਕਰਨਾ ਹੈ ਤੇ ਫੀਸ ਕਿੰਨੀ ਕੁ ਭਰਨੀ ਪਊ?
ਅਪਲਾਈ ਸਿਰਫ ਆਨਲਾਈਨ ਹੋਣਾ ਹੈ। ਉਹਨਾਂ ਦੀ ਵੈਬਸਾਈਟ ਹੈ www.igiaviationdelhi.com।
ਠੀਕ ਹੈ।
ਤੇ ਆਖਰੀ ਤਾਰੀਖ ਹੈ 21 ਸਤੰਬਰ 2025।
21 ਸਤੰਬਰ। ਤੇ fees?
Exam fees Ground Staff ਲਈ ਹੈ ₹350 ਤੇ Loader ਲਈ ₹250।
ਕੀ ਇਹ ਫੀਸ ਵਾਪਸ ਮਿਲ ਸਕਦੀ ਹੈ ਜਾਂ ਕੋਈ ਛੋਟ ਵਗੈਰਾ?
ਨਹੀਂ, ਉਹਨਾਂ ਨੇ ਸਾਫ਼ ਕਿਹਾ ਕਿ ਫੀਸ ਨਾਨ ਰਿਫੰਡੇਬਲ ਹੈ, ਮਤਲਬ ਵਾਪਸ ਨਹੀਂ ਮਿਲਣੀ। ਤੇ ਸਾਰੀਆਂ ਕੈਟਾਗਰੀਆਂ ਲਈ ਬਰਾਬਰ ਹੈ, SC, ST, OBC, EWS, ਸਾਰਿਆਂ ਲਈ ਕੋਈ ਛੋਟ ਨਹੀਂ। ਤੇ ਫਾਰਮ ਭਰਨ ਵੇਲੇ ਨਾ ਆਪਣਾ ਈਮੇਲ ਤੇ ਫੋਨ ਨੰਬਰ ਬਿਲਕੁਲ ਸਹੀ ਭਰਨਾ ਚਾਹੀਦਾ ਹੈ, ਕਿਉਂਕਿ ਸਾਰੀ ਕਮਿਊਨੀਕੇਸ਼ਨ ਉਸੇ ਰਾਹੀਂ ਹੋਣੀ ਹੈ।
ਹਾਂ, ਇਹ ਤਾਂ ਬਹੁਤ ਜ਼ਰੂਰੀ ਹੈ। ਅੱਛਾ, ਕੋਈ ਹੋਰ ਨੁਕਤਾ ਜਿਹੜਾ ਰਹਿ ਗਿਆ ਹੋਵੇ?
ਹਾਂਜੀ, ਦੋ ਗੱਲਾਂ ਹੋਰ ਜ਼ਰੂਰੀ ਨੇ। ਇੱਕ ਤਾਂ ਉਮੀਦਵਾਰ ਦਾ ਫਿਜ਼ੀਕਲੀ ਤੇ ਮੈਂਟਲੀ ਪੂਰੀ ਤਰ੍ਹਾਂ ਫਿੱਟ ਹੋਣਾ ਜ਼ਰੂਰੀ ਹੈ।
ਠੀਕ ਹੈ।
ਇਸੇ ਕਰਕੇ ਜਿਹੜੇ PWD ਉਮੀਦਵਾਰ ਨੇ, ਮਤਲਬ ਪਰਸਨਸ ਵਿਦ ਬੈਂਚਮਾਰਕ ਡਿਸੇਬਿਲਿਟੀ, ਉਹ ਇਹਨਾਂ ਪੋਸਟਾਂ ਲਈ ਯੋਗ ਨਹੀਂ ਹਨ।
ਅੱਛਾ, ਇਹ ਵੀ ਖਾਸ ਧਿਆਨ ਰੱਖਣਾ ਪੈਣਾ।
ਹਾਂਜੀ, ਤੇ ਦੂਜੀ ਗੱਲ, ਕੰਪਨੀ ਨੇ ਇੱਕ ਡਿਸਕਲੇਮਰ, ਮਤਲਬ ਇੱਕ ਚੇਤਾਵਨੀ ਦਿੱਤੀ ਹੈ।
ਕੀ ਚੇਤਾਵਨੀ?
ਲਿਖਿਆ, ਜੇ ਕੋਈ ਅਜਿਹਾ ਕਰਦਾ ਹੈ ਤਾਂ ਉਹ ਧੋਖਾਧੜੀ ਹੈ, ਸੋ ਉਮੀਦਵਾਰਾਂ ਨੂੰ ਸਾਵਧਾਨ ਰਹਿਣਾ ਚਾਹੀਦਾ।
ਹਾਂ, ਇਹ ਬਹੁਤ ਜ਼ਰੂਰੀ ਚੇਤਾਵਨੀ ਹੈ ਅੱਜਕੱਲ। ਸੋ ਮੋਟੀ-ਮੋਟੀ ਗੱਲ ਇਹ ਹੈ ਕਿ IGI Aviation ਨੇ Ground Staff ਤੇ Loader ਦੀਆਂ ਕਾਫੀ ਪੋਸਟਾਂ ਕੱਢੀਆਂ ਨੇ। ਯੋਗਤਾ, ਕੰਮ, ਸਿਲੈਕਸ਼ਨ ਪ੍ਰੋਸੈਸ ਸਭ ਆਪਾਂ ਡਿਸਕਸ ਕਰ ਲਿਆ।
ਬਿਲਕੁਲ, ਸਾਰੀ ਜਾਣਕਾਰੀ ਤਾਂ ਆਪਾਂ ਦੇਖ ਲਈ।